ਕਿਵੇਂ ਤਾਈ, ਪੈ ਗਈ?
ਹਾਂ ਪੁੱਤ, ਬਿੰਦਕ ਪੈ ਗਈ ਸੀ, ਆ ਜਾ ਬਹਿ ਜਾ।
ਬੈਠਾ ਤਾਈ। ਕੀ ਗੱਲ ਤਾਈ, ਕਰੀ ਸੀ ਪ੍ਰਾਹੁਣੇ ਨਾਲ ਗੱਲ?
ਹਾਂ ਭਾਈ, ਉਹ ਤਾਂ ਪਿੰਡ ਵਗ ਗਿਆ।
ਪਿੰਡ ਵਗ ਗਿਆ? ਕਿਉਂ, ਕੀ ਗੱਲ ਹੋ ਗਈ ਜੀ?
ਵੇ ਪੁੱਤ, ਪਤਾ ਤੇ ਹੈਗਾ ਤੈਨੂੰ, ਉਹਨੂੰ ਕੰਮ ਕਰਨਾ ਔਖਾ ਸੀ ਇੱਥੇ।
ਮਾਂ, ਐਂ ਕਿਉਂ ਬੋਲਦੀ ਆ? ਨਾ ਇੱਥੇ ਰਹਿ ਕੇ ਉਹ ਮਜ਼ਦੂਰੀ ਥੋੜੀ ਕਰੂਗਾ।
ਕੀ ਗੱਲ ਭੈਣੇ, ਤਾਈ ਨੂੰ ਐਂ ਕਿਉਂ ਬੋਲਦੀ ਹੈਗੀ?
ਫਿਰ ਹੋਰ ਕਿਵੇਂ ਬੋਲਾਂ? ਸਹੀ ਤਾਂ ਕਹਿ ਰਹੀ ਆ ਮੈਂ। ਉਹ ਇੱਥੋਂ ਗਿਆਗਾ ਰੁੱਸ ਕੇ, ਉਧਰੋਂ ਉਹ ਨਹੀਂ ਮੰਨਦਾ ਹੈਗਾ, ਉਹ ਨਹੀਂ ਮੈਨੂੰ ਲੈਣ ਆਉਂਦਾ ਹੈਗਾ, ਉਧਰੋਂ ਇਹ ਨਹੀਂ ਭੇਜਦੇ ਹੈਗੇ। ਮੇਰੇ ਤਾਂ ਜੀਣਾ ਹਰਾਮ ਕਰ ਰੱਖਿਆ ਇਹਨਾਂ ਨੇ।
ਪੁੱਤ, ਮੈਂ ਤਾਂ ਇਹਦੇ ਭਲੇ ਲਈ ਕਹਿੰਨੀ ਆ ਵੀ ਮੇਰੇ ਕੋਲ ਇੱਕ ਵਾਰੀ ਆ ਕੇ ਮਾਫੀ ਮੰਗ ਲੈ, ਮੈਂ ਉਹਦੇ ਨਾਲ ਤੋਰ ਦੂੰਗੀ ਇਹਨੂੰ।
ਆਹੋ, ਇਧਰੋਂ ਤਾਂ ਮਾਂ ਤੂੰ ਕਹੀ ਜਾਨੀ ਆ ਕਿ ਉਹ ਆ ਕੇ ਮਾਫੀ ਮੰਗੇ ਤੇਰੇ ਤੋਂ, ਉਧਰੋਂ ਉਹ ਕਹੀ ਜਾਂਦਾ ਵੀ ਤੂੰ ਆ ਕੇ ਮੇਰੇ ਮਾਂ-ਬਾਪ ਤੋਂ ਮਾਫੀ ਮੰਗ। ਮੈਨੂੰ ਤਾਂ ਦੱਸ ਦੋ ਮੈਂ ਕਿੱਧਰ ਜਾਵਾਂ? ਮੈਂ ਤਾਂ ਵਿੱਚ ਵਿਚਾਲੇ ਫਸ ਗਈ।
ਕੀ ਗੱਲ ਤਾਈ, ਤੂੰ ਆਪਣੀ ਧੀ ਦਾ ਘਰ ਵਸਾਉਣਾ ਨਹੀਂ ਚਾਹੁੰਦੀ?
ਵੇ ਪੁੱਤ, ਮੈਂ ਤਾਂ ਵਸਾਉਣਾ ਚਾਹੁੰਨੀ ਆ ਵੀ ਮੇਰੀ ਧੀ ਵਸੇ ਰਸੇ ਆਪਣੇ ਘਰ।
ਫਿਰ ਤਾਈ, ਜੇ ਤੈਂ ਕੋਈ ਗਲਤੀ ਕਰ ਰੱਖੀ ਆ, ਤੂੰ ਗਲਤੀ ਮੰਨ ਲਾ, ਤੂੰ ਤੋਰ ਦੇ ਉਹਨਾਂ ਨਾਲ।
ਲੈ ਭਾਈ, ਮੈਂ ਕਾਹਦੀ ਗਲਤੀ ਕਰਤੀ? ਮੈਂ ਕਾਹਦੀ ਮਾਫੀ ਮੰਗਾ ਉਹਨਾਂ ਤੋਂ?
ਨਾ ਮਾਂ, ਹੋਰ ਗਲਤੀ ਕਿਹਨੇ ਕਰੀ ਹੈਗੀ? ਤੈਨੂੰ ਮੈਂ ਆਪਦੇ ਕੰਨਾਂ ਨਾਲ ਸੁਣਿਆ ਜਦੋਂ ਭੈਣ ਦੇ ਕੰਨ ਭਰਨ ਲੱਗ ਰਹੀ ਸੀਗੀ।
ਤਾਈ, ਹਜੇ ਵੀ ਤੁਹਾਡੇ ਕੋਲ ਟਾਈਮ ਆ, ਹੱਥ ਜੋੜ ਕੇ ਤੁਸੀਂ ਕੁੜੀ ਨੂੰ ਉਹਨਾਂ ਦੇ ਘਰੇ ਛੱਡਿਓ।
ਉਹ ਬਈ, ਇਹ ਨਹੀਂ ਛੱਡ ਛੁੱਡ ਕੇ ਆਉਂਦੀ, ਨਾਲੇ ਮਾਂ ਨਹੀਂ, ਇਹਦਾ ਡੈਣ ਆ ਡੈਣ। ਚੱਲ ਭੈਣੇ, ਤੈਨੂੰ ਮੈਂ ਹੀ ਛੱਡ ਕੇ ਆਉਣਾ, ਆਪੇ ਮਾਫੀ ਮੰਗ ਲੂ ਉਹਨਾਂ ਤੋਂ।
ਉਹ ਬਾਈ ਜੱਸੇ, ਤੇਰੇ ਜਾਣ ਦਾ ਕੋਈ ਫਾਇਦਾ ਨਹੀਂ, ਗਲਤੀ ਤਾਂ ਤਾਈ ਨੇ ਕਰੀ ਆ। ਜੇ ਤਾਈ ਜਾਊਗੀ ਫੇਰ ਕੋਈ ਹੱਲ ਹੋਊਗਾ।
ਵੀਰੇ, ਇਹਨੂੰ ਕੀ ਆ? ਇਹਦੇ ਭਾਵੇਂ ਦੀ ਤਾਂ ਮੇਰਾ ਘਰ ਕੱਲ ਉਜੜਦਾ ਅੱਜ ਉਜੜ ਜੇ, ਪਰ ਇਹਦੀ ਹੇਠੀ ਨਹੀਂ ਹੋਣੀ ਚਾਹੀਦੀ।
ਪੁੱਤ, ਮੈਨੂੰ ਮਾਫ ਕਰ ਦੇ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਮੈਂ ਤੇਰੇ ਸਹੁਰੇ ਘਰ ਨਾ ਚੌਧਰ ਚਲਾਉਣੀ ਚਾਹੁੰਦੀ ਸੀ, ਪਰ ਮੈਂ ਤੇਰੇ ਸੱਸ ਸਹੁਰੇ ਤੋਂ ਵੀ ਮਾਫੀ ਮੰਗ ਲੂੰਗੀ ਹੱਥ ਜੋੜ ਕੇ। ਤੈਨੂੰ ਮੈਂ ਆਪਣੇ ਘਰ ਛੱਡ ਆਉਂਗੀ, ਤੂੰ ਆਪਣੇ ਘਰ ਵਸਦੀ ਰਸਦੀ ਰਹੀਂ।
ਉਹ ਤਾਂ ਠੀਕ ਆ ਮਾਂ, ਪਰ ਤੈਂ ਇੱਕ ਵਾਰੀ ਵੀ ਤਾਂ ਨਹੀਂ ਸੋਚਿਆ ਕਿ ਤੇਰੇ ਚੌਧਰ ਚਲਾਉਣ ਦੇ ਚੱਕਰ 'ਚ ਮੇਰਾ ਉੱਥੇ ਹੱਸਦਾ ਵਸਦਾ ਘਰ ਉੱਜੜ ਗਿਆ।
ਚੱਲ ਠੀਕ ਆ ਤਾਈ, ਜਿਹੜਾ ਕੁਛ ਹੋਣਾ ਤੇ ਉਹ ਤਾਂ ਹੋ ਗਿਆ ਹੁਣ। ਕੁੜੀ ਆਪਦੇ ਸਹੁਰੇ ਘਰ ਹੀ ਚੰਗੇ ਲੱਗਦੇ ਨੇ, ਪੇਕਿਆ ਘਰ ਨਹੀਂ। ਚੱਲ ਠੀਕ ਆ ਤਾਈ, ਚੰਗਾ ਮੈਂ ਚੱਲਦਾ।
ਠੀਕ ਆ ਪੁੱਤ।
ਚੰਗਾ ਬਾਈ ਜੱਸੇ।
ਚੰਗਾ ਬਈ।